ਫਲ ਦੇ ਨਾਲ ਭਰੇ ਹੋਏ ਬੂਟੇ ਸਿਰਫ ਲਾਉਣ ਦੀ ਤਕਨੀਕ ਇਹਦੀ ਬੁਨਿਆਦ ਆ ਔਰ ਢਾਂਚਾ ਜਿਹਦੇ ਉੱਤੇ ਖੜਾ ਹੁੰਦਾ ਪੂਰੀ ਤਰ੍ਹਾਂ ਜਦੋਂ ਆਪਾਂ ਬੂਟਾ ਲਗਾਉਂਦੇ। ਅੱਜ ਦੀ ਵੀਡੀਓ ਸਿਰਫ ਮੈਂ ਬੇਲਾਂ ਬਾਰੇ ਬਣਾ ਰਿਹਾ ਆ, ਚਾਹੇ ਉਹ ਕੱਦੂ ਆ, ਚਾਹੇ ਉਹ ਵੱਡਾਂ ਆ, ਚਾਹੇ ਉਹ ਤੋਰੀਆਂ ਆ, ਕਿਸੇ ਵੀ ਤਰ੍ਹਾਂ ਦੀਆਂ ਕਰੇਲੀਆਂ ਆ, ਕਰੇਲੇ ਆ, ਸਾਰੀ ਤਰ੍ਹਾਂ ਦੀਆਂ ਬੇਲਾਂ, ਜੋ ਬੇਲਾਂ ਨੂੰ ਲਾਉਣ ਦਾ ਇੱਕ ਫਾਰਮੂਲਾ ਆ। ਕਿਉਂਕਿ ਕਾਫੀ ਸਾਰੇ ਕਮੈਂਟ ਮੈਨੂੰ ਆਉਂਦੇ ਆ ਕਿ ਤੁਸੀਂ ਕਿਸ ਤਰ੍ਹਾਂ ਲਗਾਉਂਦੇ ਆ ਜਿਹੜਾ ਇੰਨਾ ਫਲ ਲੱਗਦਾ ਆ ਬੂਟਿਆਂ ਨੂੰ। ਮੈਂ ਜਵਾਬ ਵੀ ਦਿੰਦਾ ਆ, ਫਿਰ ਵੀ ਮੈਂ ਅੱਜ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇਹ ਜਿਹੜੇ ਬੇਲਾਂ ਵਾਲੇ ਬੂਟੇ ਆ, ਇਹਨਾਂ ਨੂੰ ਲਾਉਣ ਦੀ ਇੱਕ ਖਾਸ ਤਕਨੀਕ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਔਰ ਬਾਅਦ 'ਚ ਫਿਰ ਲੱਗਿਆਂ ਤੇ ਨਹੀਂ ਤੁਸੀਂ ਕਹਿ ਸਕਦੇ ਕਿ ਤੁਸੀਂ ਕੀ ਕੀਤਾ ਸੀ ਜਾਂ ਇਹ ਕਿਸ ਤਰ੍ਹਾਂ ਇਦਾਂ ਹੋ ਗਿਆ। ਆਓ ਥੋੜੀ ਜਿਹੀ, ਬਹੁਤ ਥੋੜੇ ਟਾਈਮ ਦੀਆਂ ਸਾਡੀਆਂ ਵੀਡੀਓ ਹੁੰਦੀਆਂ, ਕੋਈ ਆਪਾਂ ਸਬਸਕ੍ਰਾਈਬ ਵਗੈਰਾ ਇਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ। ਮੈਂ ਤੁਹਾਨੂੰ ਛੇਤੀ ਦੇਣੀ ਸਮਝਾ ਦੇਣਾ ਆ ਕਿ ਕਿਸ ਤਰ੍ਹਾਂ ਮੈਂ ਲਾਉਣਾ ਆ। ਆਓ ਦੇਖਣ ਲਈ ਬਣੇ ਰਹੋ ਵੀਡੀਓ। ਇਹ ਬੇਲਾਂ ਆਪਣੀਆਂ ਤਿਆਰ ਹੋ ਗਈਆਂ। ਆਪਾਂ ਅਲੱਗ-ਅਲੱਗ ਭਾਂਡਿਆਂ ਦੇ ਵਿੱਚ ਇਹ ਬੇਲਾਂ ਤਿਆਰ ਕੀਤੀਆਂ ਆ, ਦੋ ਦੋ ਚਾਰ ਚਾਰ ਬੀ ਪਾ ਕੇ। ਹੋਰ ਵੀ ਲਾਉਂਦੇ ਰੱਖੇ ਹੋ ਆ। ਇਹ ਕੱਦੂ, ਵੱਡਾਂ, ਤੋਰੀਆਂ, ਤਿੰਨੇ ਤਰ੍ਹਾਂ ਦੀਆਂ ਬੇਲਾਂ ਆ ਔਰ ਦੋ ਦੋ ਬੂਟੇ ਆਪਾਂ ਲਾਉਣੇ ਆ, ਮੈਂ ਤੁਹਾਨੂੰ ਦੱਸ ਦਿੰਦਾ। ਤੇ ਇਹ ਉਗਾ ਲਿਓ ਅਸੀਂ। ਤੇ ਮੈਂ ਹੁਣ ਤੁਹਾਨੂੰ ਲਾਉਣ ਦਾ ਜਿਹੜਾ ਆ, ਇਹ ਦੇਖੋ, ਲਾਉਣ ਦਾ ਤਰੀਕਾ ਤੁਹਾਨੂੰ ਸ਼ੇਅਰ ਕਰਨ ਲੱਗਾ ਆ। ਬਿਲਕੁਲ ਉੱਦਾਂ ਹੀ ਨਹੀਂ ਆਪਾਂ ਮਿੱਟੀ ਵਿੱਚ ਗੱਡ ਦੇਣੇ, ਕਿਉਂਕਿ ਧਰਤੀ ਦੇ ਵਿੱਚੋਂ ਜਦ ਕੋਈ ਤੱਤ ਪੂਰਾ ਹੀ ਨਹੀਂ ਹੋ ਰਿਹਾ, ਫਿਰ ਅਸੀਂ ਬਾਅਦ ਚ ਕਹਿੰਦੇ ਆ ਬੇਲਾਂ ਨੂੰ ਕੁਛ ਲੱਗਾ ਹੀ ਨਹੀਂ। ਇਹ ਮੈਂ ਬਿਲਕੁਲ ਫ੍ਰੀ ਦੀ ਚੀਜ਼ ਨਾਲ ਤੁਹਾਨੂੰ ਦੱਸਣ ਲੱਗਾ ਆ, ਕੋਈ ਤੁਸੀਂ ਖਰਚ ਨਹੀਂ ਕਰਨਾ ਐਵੇਂ 10-20 ਰੁਪਈਏ ਘਰ ਦੀਆਂ ਚੀਜ਼ਾਂ ਨਾਲ। ਇਹ ਟੋਆ ਆਪਾਂ ਕੱਢਿਆ, ਮੈਂ ਤੁਹਾਨੂੰ ਸਿਰਫ ਇੱਕ ਬੂਟਾ ਲਾ ਕੇ ਦਿਖਾ ਦੇਣਾ ਕਿ ਕੀ ਕਰਨਾ। ਇਹ ਸਭ ਤੋਂ ਪਹਿਲਾਂ ਤਾਂ ਇਹ ਆਪਣੇ ਕੋਲ ਗਲਿਆ ਹੋਇਆ ਦੇਸੀ ਢੇਰ ਆ। ਇਹ ਦੇਖੋ, ਇਹ ਨਹੀਂ ਹੈ ਭਈ ਗੋਹਾ ਆ। ਇਹ ਦੇਖੋ, ਇਹ ਆਪਾਂ ਮਿੱਟੀ ਦੇ ਵਿੱਚ ਰਲਾਉਣਾ ਆ। ਇਹ ਦੇਖੋ, ਇੱਥੇ ਦੋ ਬੂਟੇ ਲਾ ਦੇਣੇ ਆ। ਇਹ ਲਓ, ਇਹ ਆਪਾਂ ਪਾ ਦਿੱਤਾ ਗਲਿਆ ਹੋਇਆ ਦੇਸੀ ਢੇਰ ਸਭ ਤੋਂ ਪਹਿਲਾਂ ਇਹ। ਉਸ ਤੋਂ ਬਾਅਦ ਇਹ ਆਪਣੇ ਕੋਲ ਸਰੋਂ ਦੀ ਖਲ ਆ ਔਰ ਬਿਲਕੁਲ ਬਰੀਕ ਮਿੱਟੀ ਵਰਗੀ ਕੀਤੀ ਉਹ ਆ, ਔਰ ਇਹਨੂੰ ਬਾਅਦ ਵਿੱਚ ਵਰਤਣ ਦਾ ਕੋਈ ਫਾਇਦਾ ਨਹੀਂ ਹੈਗਾ। ਇਸ ਕਰਕੇ ਆਪਾਂ ਇੱਥੇ 250 ਗ੍ਰਾਮ ਇਹ ਸਰੋਂ ਦੀ ਖਲ ਪਾਤੀ ਆ, ਲਓ, ਤੇ ਥੋੜੀ ਮਿੱਟੀ ਵਿੱਚ ਰਲਾਤੀ ਆ, ਲਓ ਬਸ।
ਤੇ ਉਸ ਤੋਂ ਬਾਅਦ ਇੱਕ ਚੀਜ਼ ਹੁਣ ਆਪਾਂ ਹੋਰ ਲੱਗੇ ਆ ਪਾਉਣ, ਇਹ ਆ ਇਹ ਫਟਕੜੀ। ਇਹਦੀਆਂ ਦੋ ਚਾਰ ਡਲੀਆਂ ਆਪਾਂ ਆ ਲਓ ਖਿਲਾਰ ਦੇਣੀਆਂ। ਆ ਲਓ, ਬਸ ਦੋ ਬੂਟੇ ਇੱਥੇ ਲਾ ਦੇਣੇ ਆ, ਦੋਏ ਬਹੁਤ ਆ। ਔਰ ਬਾਕੀ ਦੀ ਮਿੱਟੀ ਪਾ ਦੇਣੀ ਆ ਤੇ ਥੱਲੇੋਂ ਆਪਾਂ ਕਰ ਦਿੱਤਾ ਢੇਰ ਨਾਲ ਪੂਰੀ ਤਰ੍ਹਾਂ। ਤੇ ਇਹਨਾਂ ਦੇ ਵਿੱਚੋਂ ਦੋ ਬੂਟੇ ਪੱਟ ਕੇ, ਜਿਵੇਂ ਮੈਂ ਤੁਹਾਨੂੰ ਦੱਸਿਆ, ਆਪਾਂ ਇੱਕ ਥਾਂ ਤੇ ਦੋ ਦੋ ਬੂਟੇ ਲਾਉਣੇ ਆ, ਦੋ ਦੋ ਵੇਲਾਂ। ਬਹੁਤੀ ਡੂੰਘਾਈ 'ਚ ਜਾਣ ਦੀ ਲੋੜ ਨਹੀਂ, ਕਿਹੜੀ ਚੀਜ਼ ਕੀ ਕਰਦੀ ਆ, ਮੈਂ ਕਾਹਦੇ ਲਈ ਪਾਈ ਆ, ਕੀ ਮਤਲਬ ਆ। ਤੁਹਾਡਾ ਕੰਮ ਫਲ ਲੈਣਾ ਆ। ਤੁਸੀਂ ਇਹ ਤਕਨੀਕ ਵਰਤ ਕੇ ਔਰ ਅਪਣਾ ਕੇ ਕੋਈ ਵੀ ਵੇਲ ਤੁਸੀਂ ਲਾਉਣੀ ਆ ਤਾਂ ਇਹ ਤਕਨੀਕ ਅਪਣਾ ਕੇ ਫਿਰ ਦੇਖਿਓ ਔਰ ਰਿਜ਼ਲਟ ਥੋੜ੍ਹੇ ਸਮੇਂ ਦੇ ਵਿੱਚ ਹੀ ਪਤਾ ਲੱਗ ਜਾਣਾ ਆ। ਔਰ ਪੂਰੀ ਤਰ੍ਹਾਂ ਦੇਖ ਲਿਓ ਅਖੀਰ ਤੱਕ। ਹਾਂ, ਬਾਕੀ ਕੀ ਕੀ ਕਰਨਾ ਆ ਔਰ ਅਖੀਰ ਤੱਕ ਕਿਸ ਤਰ੍ਹਾਂ ਉਹਨੂੰ ਛੱਡ ਕੇ ਕਿੱਦਾਂ, ਜਿਵੇਂ ਮੈਂ ਤੁਹਾਨੂੰ ਦਿਖਾ ਰਿਹਾ, ਪਾਣੀ ਲਾਉਣਾ ਆ ਤੇ ਕੀ ਕਰਨਾ ਆ। ਤੇ ਤੁਹਾਨੂੰ ਬਹੁਤੀ ਦੂਰ ਨਹੀਂ ਜਾਣ ਦੀ ਲੋੜ ਹੈਗੀ। ਬਾਕੀ ਦੇ ਬੂਟੇ ਮੈਂ ਸਾਰੇ ਇਸੇ ਤਕਨੀਕ ਨਾਲ ਹੀ ਲਾਉਣੇ ਆ ਤੇ ਇਹ ਤੁਹਾਨੂੰ ਦਿਖਾ ਦਿੱਤਾ ਮੈਂ। ਇਹ ਦੇਖੋ, ਇਹ ਦੋ ਲੱਗ ਗਏ ਆ ਔਰ ਪੂਰੀ ਤਰ੍ਹਾਂ ਬਾਅਦ ਵਿੱਚ ਪਾਣੀ ਨਾਲ ਭਰ ਦਿੱਤਾ ਆ। ਇਹ ਦੇਖੋ, ਮੈਂ ਬਾਅਦ ਵਿੱਚ ਵੀ ਤੁਹਾਨੂੰ ਦਿਖਾਊਂਗਾ ਇਸੇ ਥਾਂ ਤੇ ਇਹ ਬੂਟੇ ਅੱਜ ਤੋਂ 10 ਦਿਨ ਜਾਂ 15 ਦਿਨ ਬਾਅਦ। ਸਤਿ ਸ੍ਰੀ ਅਕਾਲ।